ਜਦੋਂ ਤੁਹਾਡੀ ਪਹਿਲੀ ਜੌਬ ਸੀਗੀ, ਉਹ ਤੁਹਾਨੂੰ ਯਾਦ ਹੈ ਕਿਹੜੀ ਸੀਗੀ?
ਹਾਂਜੀ, ਮ- ਮੈਂ ਜਦੋਂ ਇੱਥੋਂ ਦੋ ਹਜ਼ਾਰ ਸੱਤ 'ਚ ਗਿਆ ਸੀਗਾ ਜੀ ਆਸਟ੍ਰੇਲੀਆ, ਹੈ ਨਾ, ਅਤੇ ਉੱਥੇ ਜਾ ਕੇ ਤੁਹਾਨੂੰ ਪਤਾ ਜ਼ੀਰੋ ਤੋਂ ਮਤਲਬ ਆਡ ਜੋਬਸ ਤੋਂ ਹੀ ਸਾਰੇ ਸ਼ੁਰੂ ਕਰਦੇ ਆ, ਸਾਰੇ ਜਿੰਨੇ ਵੀ ਸਟੂਡੈਂਟ ਚਾਹੇ ਹੁਣ ਵੀ ਜਾਂਦੇ ਆ ਇੰਟਰਨੈਸ਼ਨਲ ਸਟੂਡੈਂਟ, ਤਾਂ ਉਹ ਬੜੀ ਔਖੀ ਲਾਈਫ ਹੁੰਦੀ ਆ, ਮਜ਼ੇਦਾਰ ਵੀ ਹੁੰਦੀ ਆ, ਤੁਸੀਂ ਉਹਦੇ ਵਿੱਚ ਬੜਾ ਕੁਝ ਸਿੱਖਦੇ ਵੀ ਹੋ, ਜ਼ਿੰਮੇਵਾਰ ਵੀ ਬਣਦੇ ਹੋ, ਹੈ ਨਾ, ਪਰ ਇੱਕ ਪ੍ਰੋਸੈਸ ਹੁੰਦੀ ਆ ਸਟਰਗਲ ਵਾਲੀ ਜਿਹਦੇ ਵਿੱਚੋਂ ਸਾਰਿਆਂ ਨੂੰ ਨਿਕਲਣਾ ਪੈਂਦਾ ਨਾ, ਖਾਸ ਕਰਕੇ ਜੇ ਤੁਸੀਂ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੇ ਹੋ, ਤੁਹਾਡੇ ਕੋਲੇ ਬੈਕਅਪ ਨਹੀਂ ਹੈਗਾ, ਸੋਰਸਿਸ ਘੱਟ ਨੇ, ਹੈ ਨਾ। ਤਾਂ ਮੇਰੀ ਕਲੀਨਿੰਗ ਦੀ ਸੀਗੀ ਜੀ ਜੋਬ, ਮੈਂ ਕਲੀਨਿੰਗ ਕਰਦਾ ਸੀਗਾ, ਜਿਵੇਂ ਆਪਣੇ ਸੁਪਰ ਮਾਰਕੀਟਸ ਹੁੰਦੀਆਂ ਤਾਂ ਉਹਦੀ ਫਲੋਰ ਦੀ ਕਲੀਨਿੰਗ ਹੁੰਦੀ ਸੀਗੀ। ਤਾਂ ਇੱਕ ਰਾਤ 'ਚ ਅਸੀਂ ਦੋ ਕੋਲਸ ਨੇ ਜੀ ਉੱਥੇ ਜਿਵੇਂ ਆਸਟ੍ਰੇਲੀਆ, ਹੈ ਨਾ, ਤਾਂ ਦੋ ਕੋਲਸ ਸਾਫ਼ ਕਰਦੇ ਹੁੰਦੇ ਸੀਗੇ ਇੱਕ ਰਾਤ ਨੂੰ, ਅਤੇ ਉਹ ਹਫ਼ਤੇ 'ਚ ਤਿੰਨ ਤਿੰਨ ਚਾਰ ਕੁ ਦਿਨ ਹੁੰਦਾ ਸੀ। ਅਤੇ ਉਦੋਂ ਬੜਾ ਮਤਲਬ ਸ਼ੋਸ਼ਣ ਮੈਂ ਕਹੂੰਗਾ ਕੀਤਾ ਜਾਂਦਾ ਸੀਗਾ ਸਟੂਡੈਂਟਸ ਦਾ। ਅਤੇ ਹੁਣ ਮੈਨੂੰ ਪਤਾ ਕਿ ਕੈਨੇਡਾ ਜਾਂ ਹੋਰ ਕੰਟਰੀਜ਼ ਦੇ ਵਿੱਚ ਵੀ ਹੁੰਦਾ ਉਹ ਕਿ ਉਹਨਾਂ ਨੂੰ ਘੱਟ ਪੇ ਸਕੇਲ 'ਤੇ ਕੰਮ ਕਰਾਉਣਾ, ਫਿਰ ਪੈਸੇ ਨਾ ਦੇਣੇ। ਉੱਦਾਂ ਮੇਰੇ ਨਾਲ ਵੀ ਹੋਇਆ ਜੀ, ਮੇਰੀ ਹੈ ਨਾ ਦੋ ਢਾਈ ਹਜ਼ਾਰ ਡਾਲਰ ਮੇਰਾ ਇਕੱਠਾ ਹੋਇਆ ਸੀ, ਮੈਨੂੰ ਫੀਸ ਭਰਨੀ ਸੀ ਜਦੋਂ ਕਾਲਜ ਦੀ, ਤਾਂ ਉਦੋਂ ਕੁਝ ਉਹ ਬੰਦਾ ਮੁੱਕਰ ਗਿਆ, ਕਹਿੰਦਾ ਵੀ ਹੈ ਨਾ ਸਬ ਕੰਟਰੈਕਟਰ ਜਿਹਾ ਸੀਗਾ ਵਿੱਚ ਕੋਈ। ਸੋ ਬਟ ਇਹੀ ਹੈ ਕਿ ਉਹ ਫਿਰ ਉਹਨਾਂ ਤੋਂ ਸਿੱਖਦੇ ਹੀ ਆਏ ਆ ਜੀ ਉਹਨਾਂ ਚੀਜ਼ਾਂ ਤੋਂ। ਸੋ ਮੇਰੀ ਪਹਿਲੀ ਜੋਬ, ਹਾਂ ਤੁਹਾਡੇ ਸਵਾਲ ਦਾ ਜਵਾਬ ਇਹ ਆ, ਕਲੀਨਿੰਗ ਦੀ ਸੀਗੀ। ਹਾਂਜੀ।
ਓਕੇ, ਐਂਡ ਉਸ ਤੋਂ ਬਾਅਦ ਫਿਰ ਤੁਸੀਂ ਹੋਰ ਵੀ ਜੌਬਸ ਉੱਥੇ ਕੀਤੀਆਂ, if I'm not wrong?
ਹਾਂਜੀ, ਮੈਂ ਮੈਂ ਕਾਫੀ ਆਡ ਜੋਬਸ ਕੀਤੀਆਂ ਜੀ ਉੱਥੇ। ਉਸ ਤੋਂ ਬਾਅਦ ਮੈਂ ਫਿਰ ਮੈਂ ਸੇਮ ਜੋਬ 'ਚ ਮਤਲਬ ਮੇਰੀ ਇੱਕ ਪਰਮਾਨੈਂਟ ਜੋਬ ਲੱਗ ਗਈ ਸੀਗੀ। ਫਿਰ ਉੱਥੇ ਮੈਂ ਸਿਕਿਉਰਿਟੀ ਦਾ ਲਾਇਸੈਂਸ ਲਿਆ ਸੇਮ ਬਿਲਡਿੰਗ 'ਚੋਂ, ਮਤਲਬ ਆਸਟ੍ਰੇਲੀਆ ਦੀ ਟੋਲੈਸਟ ਰੈਜੀ ਰੈਜ਼ੀਡੈਂਸ਼ੀਅਲ ਬਿਲਡਿੰਗ ਸੀਗੀ ਦੋ ਕੁ ਸਾਲ ਪਹਿਲਾਂ ਤੱਕ, ਹੁਣ ਇੱਕ ਮੈਨੂੰ ਲੱਗਦਾ ਉੱਥੇ ਹੋਰ ਬਣ ਗਈ ਉਦੋਂ ਵੱਡੀ, ਯੂਰੇਕਾ ਟਾਵਰ ਕਰਕੇ। ਅਤੇ ਉੱਥੇ ਮੈਂ ਐਜ਼ ਅ ਕਲੀਨਰ ਜੋਬ ਕੀਤੀ। ਫਿਰ ਉੱਥੇ ਪੈਸੇ ਪੂਸੇ ਇਕੱਠੇ ਕਰਕੇ ਸਿਕਿਉਰਿਟੀ ਦਾ ਲਾਇਸੈਂਸ ਬਣਾਇਆ ਸੇਮ ਬਿਲਡਿੰਗ 'ਚ, ਫਿਰ ਮੈਂ ਐਜ਼ ਅ ਸਿਕਿਉਰਿਟੀ ਗਾਰਡ ਕੰਮ ਕੀਤਾ। ਉਸ ਤੋਂ ਪਹਿਲਾਂ ਮਤਲਬ ਕਿ ਵਿੱਚੋਂ ਮੈਂ ਐਡੀਲੇਡ ਜਿਹੜੇ ਛੇ ਮਹੀਨੇ ਰਿਹਾ ਸੀ, ਉੱਥੇ ਕੈਬ ਚਲਾਈ ਜਦੋਂ ਗਾਣਾ ਵਾਇਰਲ ਹੋਇਆ ਆਸਟ੍ਰੇਲੀਅਨ ਛੱਲਾ ਟੈਕਸੀ ਚਲਾਉਂਦਾ ਵਾਲਾ, ਹੈ ਨਾ। ਅਤੇ ਫਿਰ ਮੈਲਬਨ ਆ ਕੇ ਕੈਬ ਚਲਾਈ ਜੀ। ਫਿਰ ਮੈਂ ਜਿਹੜਾ ਬਰਗਰ ਕਿੰਗ ਆ ਤਾਂ ਉਹਨੂੰ ਮਤਲਬ ਆਸਟ੍ਰੇਲੀਆ 'ਚ ਹੰਗਰੀ ਜੈਕਸ ਕਹਿੰਦੇ ਆ, ਤਾਂ ਉੱਥੇ ਤਿੰਨ ਚਾਰ ਮਹੀਨੇ ਕੰਮ ਕੀਤਾ, ਉਹ ਵੀ ਐਡੀਲੇਡ ਕੀਤਾ, ਹੈ ਨਾ ਜੀ। ਅਤੇ ਲਾਸਟ ਜੋਬ ਮੇਰੀ ਸੀਗੀ ਜੀ ਏਅਰਪੋਰਟ ਸ਼ਟਲ ਬੱਸ ਚਲਾਉਣ ਲੱਗ ਗਿਆ ਸੀ ਮੈਂ ਜਦੋਂ ਮੇਰਾ ਉਹ ਗਾਣਾ ਹਿੱਟ ਹੋ ਗਿਆ ਕਿ ਤੇਥੋਂ ਸੋਹਣੀ ਹੋਰ ਲੱਭ ਗਈ, ਤਾਂ ਫਿਰ ਉਹ ਤੋਂ ਬਾਅਦ ਹਜੇ ਤੱਕ ਤਾਂ ਨਹੀਂ ਲੋੜ ਪਈ। ਅਤੇ ਹਾਂਜੀ।